ਸਾਧ ਸੰਗਤ ਜੀ, ਗੁਰੂ ਸਾਹਿਬਾਨ ਦੇ ਫਲਸਫੇ ਅਤੇ ਸਿੱਖੀ ਦੀ ਫੁਲਵਾੜੀ ਨੂੰ ਮਹਿਕਦਾ ਰੱਖਣ ਦੇ ਲਈ ਜਿੱਥੇ ਵੱਖ-ਵੱਖ ਸੰਸਥਾਵਾਂ ਯਤਨਸ਼ੀਲ ਨੇ, ਉੱਥੇ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਵੀ ਹਮੇਸ਼ਾ ਆਪਣਾ ਯੋਗਦਾਨ ਪਾਉਂਦੀਆਂ ਨੇ। ਤੇ ਆਪ ਜੀ ਦੇ ਵਿਸ਼ੇਸ਼ ਪ੍ਰੋਗਰਾਮ Anmol Rattan ਦੇ ਵਿੱਚ ਅੱਜ ਜਿਸ ਪਿਆਰੀ ਜਿਹੀ ਸ਼ਖਸੀਅਤ ਨੂੰ ਆਪ ਜੀ ਦੇ ਰੂਬਰੂ ਕਰਨ ਜਾ ਰਹੇ ਹਾਂ, ਉਹਨਾਂ ਨੂੰ ਗੁਰੂ ਘਰਾਂ ਵੱਲੋਂ, ਸੰਗਤਾਂ ਵੱਲੋਂ ਬੇਹੱਦ ਮਾਣ ਸਤਿਕਾਰ ਬਖਸ਼ਿਆ ਗਿਆ। ਇੱਕ ਨਹੀਂ ਬਲਕਿ 5 ਗੋਲਡ ਮੈਡਲ ਉਹਨਾਂ ਦੀ ਝੋਲੀ ਦੇ ਵਿੱਚ ਪਾਏ ਗਏ। ਮੇਰੀ ਮੁਰਾਦ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਪਠਾਨਕੋਟ ਵਾਲੇ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗਾ ਕਿ ਜਿਸ ਸਭਾ ਦੇ ਤੁਸੀਂ ਮੁੱਖ ਸੇਵਾਦਾਰ ਹੋ, ਉਸ ਦੇ ਬਾਰੇ ਸੰਗਤਾਂ ਨੂੰ ਦੱਸੋ।
ਇਹ ਸਾਡੀ Gurmat Ragi Sabha ਇੱਕ ਰਜਿਸਟਰਡ ਬਾਡੀ ਹੈ ਜੀ।
ਜੀ।
ਇਹ 1956 ਤੋਂ, ਬਹੁਤ ਲੰਮੇ ਸਮੇਂ ਤੋਂ ਇਹ ਹੋਂਦ ਵਿੱਚ ਹੈ ਔਰ ਇਸ ਦੇ ਪਹਿਲੇ ਪ੍ਰਧਾਨ ਬੜੇ ਹੀ ਸਤਿਕਾਰਤ ਕੀਰਤਨੀ, ਗੁਰੂ ਘਰ ਦੇ, ਗੁਰੂ ਪੰਥ ਦੇ ਨਾਮਵਰ ਕੀਰਤਨੀ ਭਾਈ ਸਮੁੰਦ ਸਿੰਘ ਜੀ ਸੀਗੇ।
ਜੀ।
ਸਮੇਂ ਸਮੇਂ ਅਨੁਸਾਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਂ ਬਦਲਦਾ ਗਿਆ, ਭਾਈ ਹਰਬੰਸ ਸਿੰਘ ਜੀ ਜਗਾਧਰੀ ਵਾਲੇ, ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਹੋਰ ਵੀ ਕਾਫੀ ਸ਼ਖਸੀਅਤਾਂ, ਹੋ ਸਕਦਾ ਮੈਂ ਕਿਤੋਂ ਨਾਮ ਭੁੱਲਦਾ ਵੀ ਹੋਵਾਂ।
ਬਿਲਕੁਲ।
ਸਮੇਂ ਸਮੇਂ ਅਨੁਸਾਰ ਉਹਨਾਂ ਨੇ ਮੁੱਖ ਸੇਵਾਦਾਰਾਂ ਦੇ ਤੌਰ 'ਤੇ ਸੇਵਾਵਾਂ ਨਿਭਾਈਆਂ। ਤਕਰੀਬਨ ਹੁਣ 21 ਸਾਲ ਤੋਂ ਦਾਸ ਨੂੰ ਮਾਣ ਬਖਸ਼ਿਆ ਮੇਰੇ ਵੀਰਾਂ ਨੇ ਅਤੇ ਨਿਰੰਤਰ ਉਦੋਂ ਤੋਂ ਸੇਵਾਵਾਂ ਜਾਰੀ ਨੇ।
ਕਿਆ ਬਾਤ ਹੈ ਜੀ।
ਅਤੇ Gurmat Ragi Sabha ਸਮੁੱਚੇ ਕੀਰਤਨੀਆਂ ਦੀ ਇੱਕ ਜਮਾਤ ਹੈ ਸਮੁੱਚੇ ਲੁਧਿਆਣੇ ਦੇ ਜਿੰਨੇ ਅਸੀਂ, ਔਰ ਤੁਹਾਨੂੰ ਪਤਾ ਵੀ ਤਕਰੀਬਨ ਜਿੰਨੇ ਵਰਲਡ ਫੇਮਸ ਕਹਿ ਲਈਏ ਤਾਂ ਕੋਈ ਕਥਨੀ ਨਹੀਂ, ਸਾਰੇ ਕੀਰਤਨੀ ਲੁਧਿਆਣੇ 'ਚ ਰਹਿੰਦੇ ਨੇ।
ਜੀ। ਬਿਲਕੁਲ।
ਜਿਸ ਤਰ੍ਹਾਂ ਦਾ ਵੀ ਕੋਈ ਸਮਾਂ ਬਣਦਾ ਰਿਹਾ, ਚਾਹੇ ਕੋਈ ਕੁਦਰਤੀ ਆਫਤਾਂ ਆਉਂਦੀਆਂ ਰਹੀਆਂ, ਤਾਂ ਵੀ Gurmat Ragi Sabha ਨੇ ਬੜਾ ਜਿੰਨਾ ਸਹਿਯੋਗ ਦਿੱਤਾ ਜਾ ਸਕਦਾ ਸੀ ਸਮਾਜ ਨੂੰ ਦਿੰਦੇ ਰਹੇ। ਉਹ ਅਸੀਂ ਕਰਦੇ ਤਾਂ ਇਸੇ ਸ਼ੇਪ 'ਚ ਸੀਗੇ ਵੀ ਕੀਰਤਨ ਦਰਬਾਰਾਂ ਦੀਆਂ ਸੇਵਾਵਾਂ ਨਿਭਾਉਣੀਆਂ, ਉਹ 'ਚ ਫੰਡ ਇਕੱਠਾ ਕਰਕੇ, ਕੁਛ ਆਪਣੇ ਕੋਲੋਂ ਅਰੇਂਜ ਕਰਕੇ ਅਤੇ ਜਿੱਥੇ ਵੀ ਕੋਈ ਪ੍ਰੋਪਰ ਲੋੜ ਹੁੰਦੀ ਸੀ ਕਰਦੇ ਰਹੇ।
ਬਿਲਕੁਲ। ਕਿਆ ਬਾਤ ਹੈ। ਤੇ ਇਹਦੇ ਮੁੱਖ ਕਾਰਜ ਕੀ ਹੁੰਦੇ ਨੇ ਸਭਾ ਦੇ?
ਸਭਾ ਦੇ ਮੁੱਖ ਕਾਰਜ ਤਾਂ ਅਸੀਂ ਇੱਕ ਤਾਂ ਇਕਜੁੱਟਤਾ ਸਾਰੇ ਕੀਰਤਨੀਆਂ ਦੀ।
ਜੀ ਬਿਲਕੁਲ।
ਸੈਕੰਡਲੀ, ਅਸੀਂ Gurmat Ragi Sabha ਦੇ ਸਮੇਂ-ਸਮੇਂ ਅਨੁਸਾਰ ਪ੍ਰੋਗਰਾਮ ਉਲੀਕਦੇ ਰਹਿੰਦੇ ਹਾਂ। ਜਿਨ੍ਹਾਂ ਇਲਾਕਿਆਂ ਵਿੱਚ, ਜਿਨ੍ਹਾਂ ਥਾਵਾਂ 'ਤੇ ਕੀਰਤਨ ਦੀ ਭੁੱਖ ਤਾਂ ਹੁੰਦੀ ਹੈ ਜਗਿਆਸੂਆਂ ਨੂੰ, ਪਰ ਉਹ ਅਫੋਰਡ ਨਹੀਂ ਕਰ ਪਾਉਂਦੇ, ਸੱਚੀ ਗੱਲ ਹੈ।
ਬਿਲਕੁਲ ਬਿਲਕੁਲ। ਜੀ।
ਫਿਰ ਸਾਡਾ ਇਹ ਮਿਸ਼ਨ ਰਿਹਾ, ਸਾਡੀ ਐਸੀ ਸੋਚ ਰਹੀ ਹੈ ਸਮੁੱਚੇ ਕੀਰਤਨੀਆਂ ਦੀ ਵੀ ਉਹਨਾਂ ਸਥਾਨਾਂ 'ਤੇ ਜਾ ਕੇ ਹੀ ਕੀਰਤਨ ਦੀਆਂ ਸੇਵਾਵਾਂ ਨਿਭਾਈਆਂ ਜਾਣ। ਔਰ ਅਸੀਂ ਸਪੈਸ਼ਲੀ ਸ੍ਰੀ ਹਰਗੋਬਿੰਦਪੁਰ, ਅੱਜ ਜਿੱਥੇ ਪਾਤਸ਼ਾਹ ਦੀ ਸ਼ਤਾਬਦੀ ਮਨਾਈ ਜਾ ਰਹੀ ਡੇਰਾ ਬਾਬਾ ਨਾਨਕ, ਇਹਨੂੰ ਆਪਾਂ ਅੱਜ ਤਾਂ ਗੁਰੂ ਸਾਹਿਬ ਦੀ ਕਿਰਪਾ ਹੋ ਰਹੀ ਹੈ, ਬੜਾ ਹਾਈਲਾਈਟ ਹੋ ਰਿਹਾ ਸਥਾਨ ਉਹ, ਅਤੇ ਵੈਸੇ ਉਹਨੂੰ ਆਪਾਂ ਇਹ ਪ੍ਰਚਾਰਕ ਖੇਤਰ ਦੇ ਹਿਸਾਬ ਨਾਲ ਅਸੀਂ ਬੜਾ ਪਛੜਿਆ ਜਿਹਾ ਸਮਝਦੇ ਸੀਗੇ।
ਹਾਂਜੀ।
ਉੱਥੇ ਕੋਈ ਐਸੇ ਪ੍ਰੋਗਰਾਮ ਨਹੀਂ ਸੀ ਉਲੀਕੇ ਜਾਂਦੇ। ਅਸੀਂ ਤਕਰੀਬਨ ਸੰਨ 2002 ਤੋਂ ਉਸ ਇਲਾਕੇ 'ਚ ਜਾ ਕੇ ਉੱਥੇ ਸੇਵਾਵਾਂ ਨਿਭਾਉਂਦੇ ਰਹੇ।
ਕਿਆ ਬਾਤ ਹੈ। ਭਾਈ ਸਾਹਿਬ, ਨਾਮ ਤੁਹਾਡਾ ਭਾਈ ਮਨਜੀਤ ਸਿੰਘ ਪਠਾਨਕੋਟ ਵਾਲੇ, ਰਹਿੰਦੇ ਤੁਸੀਂ ਲੁਧਿਆਣੇ ਦੇ ਵਿੱਚ ਹੋ।
ਜੀ ਜੀ।
ਇਸ ਦੇ ਬਾਰੇ ਸੰਗਤਾਂ ਨੂੰ ਦੱਸੋ ਕਿ ਇਹ ਕੀ ਮਾਜਰਾ ਹੈ?
ਮਾਜ਼ਰਾ ਇਹ ਹੈ, ਮੇਰਾ ਬਰਥ ਪਠਾਨਕੋਟ ਦਾ ਹੈ, ਮੇਰੀ ਐਜੂਕੇਸ਼ਨ ਵੀ ਪਠਾਨਕੋਟ ਦੀ ਹੈ ਅਤੇ ਪਹਿਲਾ ਘਰ ਕਹਿ ਲਓ, ਪਹਿਲੀ ਰਿਹਾਇਸ਼ ਕਹਿ ਲਓ, ਉੱਥੇ ਸੀਗੇ।
ਜੀ। ਜੀ।
ਮੇਰੇ ਸਤਿਕਾਰਯੋਗ ਪਿਤਾ ਜੀ, ਜੋ ਕਿ ਹੁਣ ਇਸ ਦੁਨੀਆ 'ਤੇ ਨਹੀਂ ਨੇ, ਸੱਚਖੰਡ ਵਾਸੀ ਸੰਤ ਬਾਬਾ ਭਾਗ ਸਿੰਘ ਜੀ ਪਠਾਨਕੋਟ ਵਾਲੇ, ਉਹਨਾਂ ਨੂੰ ਕਰਕੇ ਸਾਰੀ Sikh ਸੰਗਤ ਜਾਣਦੀ ਹੈ।
ਕਿਆ ਬਾਤ ਹੈ। ਹਜੇ ਵੀ ਉਸ ਇਲਾਕੇ ਦੇ ਵਿੱਚ ਬਹੁਤ ਸਤਿਕਾਰ ਹੈ, ਸੰਗਤਾਂ ਦੇ ਦਿਲਾਂ ਦੇ ਵਿੱਚ ਉਹਨਾਂ ਦਾ ਵਾਸ।
ਉੱਥੇ ਵੀ ਪਹਿਲਾਂ ਅਸਥਾਨ ਸੀ, ਗੁਰੂ ਸਾਹਿਬ ਦਾ ਸਥਾਨ, ਬਕਾਇਦਾ ਆਪਣੀ ਸਾਰੀ ਰਿਹਾਇਸ਼ ਸੀਗੀ। ਉਹ ਹੁਣ ਸਾਰਾ ਸਿਸਟਮ ਜਿਹੜਾ ਉੱਥੋਂ ਦੀ ਸੰਗਤ ਨੂੰ ਡੋਨੇਟ ਕਰ ਦਿੱਤਾ ਗਿਆ ਪਿਤਾ ਜੀ ਦੀ ਯਾਦ ਵਿੱਚ। ਇਹ ਸਥਾਨ ਵੀ 1973-74 'ਚ ਪਿਤਾ ਜੀ ਨੇ ਇੱਥੇ ਜਗ੍ਹਾ ਇਹ ਖਰੀਦ ਲਈ ਸੀਗੀ, ਬਾਅਦ 'ਚ ਇੱਥੇ ਮੂਵ ਹੋ ਗਏ। ਮੈਂ ਇੱਥੇ 83 'ਚ ਮੂਵ ਹੋਇਆ ਅਤੇ ਇਸ ਕਰਕੇ ਉਹ ਬਜ਼ੁਰਗਾਂ ਦੇ ਨਾਲ ਨਾਲ ਵੀ ਸੰਤ ਬਾਬਾ ਭਾਗ ਸਿੰਘ ਜੀ ਪਠਾਨਕੋਟ ਵਾਲੇ ਲੱਗਦਾ ਸੀ।
ਜੀ। ਕਿਆ ਬਾਤ ਹੈ।
ਅਤੇ ਮੈਂ ਵੀ ਫਿਰ ਮੈਂ ਕਿਹਾ ਵੀ ਜਿਸ ਮਿੱਟੀ 'ਚ ਜੰਮੇ ਪਲੇ ਹਾਂ, ਜਿਸ ਧਰਤੀ ਦਾ ਪਾਣੀ ਪੀਤਾ ਹੈ, ਉਸ ਧਰਤੀ ਨੂੰ ਨਹੀਂ ਭੁਲਾਉਣਾ ਚਾਹੀਦਾ।
ਹੂੰ ਹੂੰ ਹੂੰ
ਚਾਹੇ ਅੱਜ ਮੈਂ ਲੁਧਿਆਣੇ ਰਹਿ ਰਿਹਾ, ਪਰ ਮੇਰਾ ਖਿਆਲ ਵੀ ਤੁਸੀਂ ਲੁਧਿਆਣੇ ਵਿੱਚ ਵੀ ਕਿਸੇ ਨੂੰ ਪੁੱਛੋਗੇ ਵੀ ਮਨਜੀਤ ਸਿੰਘ ਲੁਧਿਆਣੇ ਵਾਲੇ ਨੂੰ ਮਿਲਣਾ, ਤਾਂ ਮੇਰਾ ਖਿਆਲ ਬਹੁਤੇ ਕਹਿਣਗੇ ਵੀ ਨਹੀਂ, ਅਸੀਂ ਨਹੀਂ ਜਾਣਦੇ ਜੀ।
ਹੂੰ ਬਿਲਕੁਲ।
ਪਠਾਨਕੋਟ ਵਾਲੇ ਕਹੋਗੇ ਤਾਂ ਮੇਰਾ ਖਿਆਲ ਫਟ। ਇਸ ਕਰਕੇ ਉਸ ਸ਼ਹਿਰ ਦੀ ਯਾਦ ਨੂੰ ਆਪਣੇ ਨਾਲ ਤਾਜ਼ਾ ਰੱਖਿਆ, ਜਿਸ ਮਿੱਟੀ ਜੰਮੇ ਪਲੇ ਉਸ ਦੀ ਖੁਸ਼ਬੂ ਨੂੰ ਨਾਲ ਰੱਖਿਆ।
ਕਿਆ ਬਾਤ ਹੈ ਜੀ। ਕਿਆ ਬਾਤ ਹੈ। ਤੇ ਗੁਰਮਤਿ ਸੰਗੀਤ ਦੀ ਮੁੱਢਲੀ ਸਿੱਖਿਆ ਫਿਰ ਤੁਸੀਂ ਕਿੱਥੋਂ ਪ੍ਰਾਪਤ ਕੀਤੀ?
ਮੈਂ ਗੁਰਮਤਿ ਸੰਗੀਤ ਦੀ ਜਿੰਨੀ ਸਿੱਖਿਆ ਮੈਂ ਆਪਣੇ ਪਿਤਾ ਜੀ ਕੋਲੋਂ ਲਈ ਹੈ।
ਜੀ।
ਬਹੁਤ ਹੀ ਨਾਮਵਰ ਕੀਰਤਨੀਏ ਰਹੇ ਨੇ ਆਪਣੇ ਸਮੇਂ ਵਿੱਚ, ਔਰ ਉਹਨਾਂ ਨੇ ਤਕਰੀਬਨ 70s ਤੋਂ ਲੈ ਕੇ 80s ਤੱਕ ਬਿਹਾਰ, ਬੰਗਾਲ, ਅਸਾਮ ਜਿਹੜੇ ਪਛੜੇ ਇਲਾਕੇ ਸੀਗੇ, ਦੂਰ ਦੁਰਾਡੇ, ਜਿੱਥੇ ਥੋੜ੍ਹਾ ਜਿਹਾ ਪ੍ਰਚਾਰਕ ਜਾਣ ਤੋਂ ਪਰਹੇਜ਼ ਕਰਦੇ ਸੀਗੇ।
ਦੂਰ ਦੁਰਾਡੇ।
ਅੱਜ ਤਾਂ ਖੈਰ ਸਮਾਂ ਬਦਲ ਗਿਆ, ਬੜੀਆਂ ਫੈਸਿਲਿਟੀਜ਼ ਨੇ, ਬੜੇ ਮਾਨ ਸਨਮਾਨ ਮਿਲਦੇ ਜਿੱਥੇ ਅਸੀਂ ਜਾਂਦੇ ਹਾਂ, ਪਰ ਜਿੰਨਾ ਸਮਿਆਂ 'ਚ ਉਹਨਾਂ ਨੇ ਪ੍ਰਚਾਰ ਕੀਤਾ ਉਦੋਂ ਕੋਈ ਇੱਦਾਂ ਦੇ ਸਿਸਟਮ ਨਹੀਂ ਸੀ ਹੁੰਦੇ।
ਜੀ ਬਿਲਕੁਲ
ਆਪ ਤੁਹਾਨੂੰ ਵਿਲਿੰਗਲੀ ਸਾਰੀ ਇਹ ਪ੍ਰਚਾਰ ਦੀ ਸੇਵਾ ਨਿਭਾਉਣੀ ਪੈਂਦੀ ਸੀ। ਉਹਨਾਂ ਨੇ ਉੱਧਰ ਬਹੁਤ ਸੇਵਾ ਨਿਭਾਈ ਹੈ।
ਬਿਲਕੁਲ। ਮਨ ਦੇ ਵਿੱਚ ਸੇਵਾ ਭਾਵ ਹੁੰਦਾ ਸੀ।
ਐਕਚੁਅਲ Kirtan ਦਾ ਜਿਹੜਾ ਪ੍ਰੋਫੈਸ਼ਨ ਹੈ, ਇਹਨੂੰ ਕਹਿ ਲਓ, ਇਹ ਹੈ ਹੀ ਸੇਵਾ ਭਾਵ ਵਾਲਾ।
ਕਿਆ ਬਾਤ ਹੈ, ਕਿਆ ਬਾਤ, ਵਾਹ ਵਾਹ।
Kirtan ਤਾਂ ਭਗਤੀ ਰਸ ਹੈ। Kirtan ਕੋਈ ਪੈਸੇ ਕਮਾਉਣ ਲਈ ਨਹੀਂ। ਅੱਜ ਠੀਕ ਹੈ ਇੱਕ ਸਿਸਟਮ ਬਣ ਗਿਆ ਸਮੇਂ ਦੇ ਹਿਸਾਬ ਨਾਲ, ਪਰ Kirtan ਤਾਂ ਇੱਕ ਕੀਰਤੀ ਕਰਨੀ, ਉਹਨੂੰ ਯਾਦ ਕਰਨਾ, ਆਪ ਯਾਦ ਕਰਨਾ ਅਤੇ ਆਪ ਜੋੜਨਾ ਅਤੇ ਹੋਰਾਂ ਨੂੰ ਜੋੜਨਾ, Kirtan ਦਾ ਤਾਂ ਮਤਲਬ ਹੀ ਇਹ ਸੀ।
ਬਿਲਕੁਲ। ਤੇ ਜਿਸ ਸਮੇਂ ਦੇ ਵਿੱਚ ਤੁਸੀਂ Kirtan ਦੀ ਸਿੱਖਿਆ ਪ੍ਰਾਪਤ ਕੀਤੀ, ਉਸ ਸਮੇਂ ਦੇ ਵਿੱਚ ਉਸਤਾਦੀ ਸ਼ਾਗਿਰਦੀ ਕਿਹੋ ਜਿਹੀ ਹੁੰਦੀ ਸੀ ਤੇ ਅੱਜ ਦੇ ਸਮੇਂ ਦੇ ਵਿੱਚ ਕਿਹੋ ਜਿਹੀ?
ਬੜਾ ਵੱਡਾ ਅੰਤਰ ਆ ਗਿਆ ਉਸ ਵੇਲੇ ਅਤੇ ਹੁਣ ਵੇਲੇ 'ਚ। ਉਦੋਂ ਬੜੀ ਸਮਰਪਣ ਦੀ ਭਾਵਨਾ ਵਾਲੀ ਉਸਤਾਦੀ ਸ਼ਾਗਿਰਦੀ ਹੁੰਦੀ ਸੀਗੀ। ਉਸਤਾਦ ਪ੍ਰਤੀ ਬਹੁਤ ਭੈ ਰੱਖਣਾ, ਭਾਵ ਰੱਖਣਾ, ਸੇਵਾ ਭਾਵਨਾ ਰੱਖਣੀ, ਉਸ ਦੀ ਹਰ ਗੱਲ ਨੂੰ ਫੋਲੋ ਕਰਨਾ ਔਰ ਨਿਸ਼ਕਾਮਤਾ ਨਾਲ।
ਕਿਆ ਬਾਤ ਹੈ, ਵਾਹ ਵਾਹ। ਜੀ ਬਿਲਕੁਲ।
ਉਦੋਂ ਉਸਤਾਦਾਂ ਦੇ ਮਨ 'ਚ ਵੀ ਐਸੀ ਕੋਈ ਨਹੀਂ ਸੀ ਹੁੰਦੀ ਵੀ ਅਸੀਂ ਆਪਣੇ ਸ਼ਾਗਿਰਦ ਕੋਲੋਂ ਕੋਈ ਇੰਨੇ ਪੈਸੇ ਲੈਣੇ ਆ ਜਾਂ ਨਾ। ਉਹਨਾਂ ਨੂੰ ਹੁੰਦਾ ਸੀ ਵੀ ਮੇਰਾ ਸਿੱਖਿਆ ਹੋਇਆ ਸ਼ਾਗਿਰਦ ਜਿਹੜਾ ਕਿਸੇ ਮੁਕਾਮ 'ਤੇ ਪਹੁੰਚ। ਅੱਜ ਸਮੇਂ ਦਾ ਕੋਈ ਪੈਸੇ ਦਾ ਪੈਸਾ ਪ੍ਰਭਾਵ ਹੈ, ਉਹਨਾਂ ਚੀਜ਼ਾਂ 'ਚ ਅੰਤਰ ਆ ਗਿਆ ਦੋਨੇ ਪਾਸੇ ਤੋਂ ਹੀ, ਉਸਤਾਦੀ ਵਾਲੇ ਪਾਸੇ ਤੋਂ ਵੀ, ਸ਼ਾਗਿਰਦੀ ਵਾਲੇ ਪਾਸੇ ਤੋਂ ਵੀ।
ਬਿਲਕੁਲ। ਜੀ ਜੀ।
ਪਰ ਗੁਰੂ ਬਖਸ਼ਿਸ਼ ਕਰੇ, ਸਮੇਂ ਸਮੇਂ ਅਨੁਸਾਰ ਤਬਦੀਲੀਆਂ ਆਉਂਦੀਆਂ, ਸੁਭਾਅ ਬਾਤ ਹੈ।
ਅੱਜ ਵੀ ਪਰ ਫਿਰ ਵੀ ਜਿੰਨਾ ਕੁ ਇਸ ਸਿਸਟਮ ਦੇ ਵਿੱਚ ਸਾਰਾ ਦੌਰ ਚੋਂ ਲੰਘਦੇ ਹੋਏ ਵੀ ਇਹ ਸਾਰਾ ਕਾਰਜ ਚੱਲ ਰਿਹਾ ਨਾ, ਮੈਂ ਕਹਿੰਦਾ ਕਾਫੀ ਅੱਛਾ ਚੱਲ ਰਿਹਾ।
ਭਾਈ ਸਾਹਿਬ, ਇਸੇ ਤਰ੍ਹਾਂ ਅਸੀਂ ਗੱਲਬਾਤ ਜਾਰੀ ਰੱਖਾਂਗੇ ਔਰ ਮੈਂ ਚਾਹਾਂਗਾ ਕਿ ਸੰਗਤ ਦੇ ਨਾਲ ਇੱਕ ਸ਼ਬਦ ਦੀ ਸਾਂਝ ਜ਼ਰੂਰ ਪਾਈ ਜਾਏ।
ਬਿਲਕੁਲ ਜੀ ਬਿਲਕੁਲ, ਜਿਸ ਤਰ੍ਹਾਂ ਤੁਹਾਡਾ ਹੁਕਮ ਹੋਵੇ।
ਵਾਹਿਗੁਰੂ ਗੁਰ ਸ਼ਬਦ ਸੁਣਾਇਆ, ਵਾਹਿਗੁਰੂ ਗੁਰ ਸ਼ਬਦ ਸੁਣਾਇਆ, ਵਾਹਿਗੁਰੂ ਗੁਰ ਸ਼ਬਦ ਸੁਣਾਇਆ, ਗੁਰ ਸ਼ਬਦ ਸੁਣਾਇਆ ਵਾਹਿਗੁਰੂ, ਗੁਰ ਸ਼ਬਦ ਸੁਣਾਇਆ ਵਾਹਿਗੁਰੂ, ਗੁਰ ਸ਼ਬਦ ਸੁਣਾਇਆ ਵਾਹਿਗੁਰੂ, ਗੁਰ ਸ਼ਬਦ ਸੁਣਾਇਆ ਵਾਹਿਗੁਰੂ, ਵਾਹਿਗੁਰੂ ਗੁਰ ਸ਼ਬਦ ਸੁਣਾਇਆ, ਵਾਹਿਗੁਰੂ ਗੁਰ ਸ਼ਬਦ ਸੁਣਾਇਆ, ਵਾਹਿਗੁਰੂ ਗੁਰ ਸ਼ਬਦ ਸੁਣਾਇਆ, ਵਾਹਿਗੁਰੂ ਗੁਰ ਸ਼ਬਦ ਸੁਣਾਇਆ, ਗੁਰ ਸ਼ਬਦ ਸੁਣਾਇਆ ਵਾਹਿਗੁਰੂ, ਗੁਰ ਸ਼ਬਦ ਸੁਣਾਇਆ ਵਾਹਿਗੁਰੂ, ਗੁਰ ਸ਼ਬਦ ਸੁਣਾਇਆ ਵਾਹਿਗੁਰੂ, ਗੁਰ ਸ਼ਬਦ ਸੁਣਾਇਆ ਵਾਹਿਗੁਰੂ ਵਾਹਿਗੁਰੂ।
ਕਿਆ ਬਾਤ ਹੈ ਭਾਈ ਸਾਹਿਬ, ਤੁਸੀਂ ਸਾਨੂੰ ਸ਼ਬਦ ਸੁਣਾ ਕੇ ਨਿਹਾਲ ਕੀਤਾ ਹੈ, ਬਹੁਤ ਆਨੰਦ ਆਇਆ।
ਵਾਹਿਗੁਰੂ।
ਇੱਥੇ ਮੈਂ ਇੱਕ ਸਵਾਲ ਹੋਰ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਤੁਸੀਂ ਬਹੁਤਾ ਸਮਾਂ ਵਿਦੇਸ਼ਾਂ ਦੇ ਵਿੱਚ ਰਹਿ ਕੇ ਸੇਵਾ ਕੀਤੀ ਹੈ, ਦੇਸ਼ ਦੇ ਵਿੱਚ ਤੁਸੀਂ ਘੱਟ ਰਹੇ ਹੋ, ਇਸ ਤਜਰਬੇ ਬਾਰੇ ਕੀ ਕਹਿਣਾ ਚਾਹੋਗੇ?
ਤਜਰਬਾ ਤਾਂ ਦੇਖੋ ਵੈਸੇ ਤਾਂ ਇਹ ਅੰਜਲ ਦੀ ਗੱਲ ਹੈ, ਕਿਉਂਕਿ ਜਿੱਥੇ ਜਿੱਥੇ ਅੰਜਲ ਹੈ ਤੁਹਾਡਾ, you have to go, ਤੁਹਾਨੂੰ ਉੱਥੇ ਜਾਣਾ ਪਏਗਾ। ਮੈਂ ਸਮਝਦਾ ਵੀ ਕੋਈ ਸਾਡਾ ਅੰਜਲ ਹੀ ਕੋਈ ਵਿਦੇਸ਼ਾਂ 'ਚ ਮਹਾਰਾਜ ਨੇ ਲਿਖਿਆ ਸੀਗਾ ਅਤੇ ਉੱਥੇ ਜਾ ਜਾ ਕੇ ਚੁਗਣਾ ਪਿਆ।
ਕਿਆ ਬਾਤ। ਜੀ ਜੀ।
ਤਕਰੀਬਨ ਮੈਂ ਕੀਰਤਨ ਦੀ ਲਾਈਨ 'ਚ 91 'ਚ ਆਇਆ ਅਤੇ 92 'ਚ ਮੈਂ ਵਿਦੇਸ਼ਾਂ ਜਾ ਰਿਹਾ, ਔਰ ਸਪੈਸ਼ਲੀ 97 ਤੋਂ ਤਾਂ ਫਿਰ ਅਮਰੀਕਾ ਕੈਨੇਡਾ ਜੀ ਰਿਹਾ।
ਹੂੰ। ਜੀ ਬਿਲਕੁਲ।
ਇਸ ਸਾਲ ਵੀ ਇਹ ਮੇਰੀ ਕੋਈ ਖੁਸ਼ਕਿਸਮਤੀ ਹੈ ਵੀ ਗੁਰੂ ਨਾਨਕ ਪਾਤਸ਼ਾਹ ਦੀ 550 ਸਾਲਾ ਸ਼ਤਾਬਦੀ ਹੈ ਅਤੇ ਮੈਨੂੰ ਇਸ ਧਰਤੀ 'ਤੇ ਰਹਿਣ ਦਾ ਸੁਭਾਗ ਪ੍ਰਾਪਤ ਹੋਇਆ। ਨਹੀਂ ਤਾਂ ਜੇ ਪਿਛਲੇ ਸਾਲਾਂ ਦੇ ਰੂਟੀਨ ਵਾਂਗ ਦੇਖਦੇ ਤਾਂ ਹੋ ਸਕਦਾ ਮੈਂ ਬਾਹਰ ਹੀ ਹੁੰਦਾ, ਪਰ ਮੈਂ ਸਮਝਦਾ ਮੇਰੇ 'ਤੇ ਗੁਰੂ ਨਾਨਕ ਪਾਤਸ਼ਾਹ ਨੇ ਮਿਹਰ ਕੀਤੀ ਹੈ ਵੀ ਇਸ ਸਾਲ ਇਸ ਧਰਤੀ 'ਤੇ ਰਹਿਣ ਦਾ ਸੁਭਾਗ ਬਖਸ਼ਿਆ।
ਹੂੰ। ਕਿਆ ਬਾਤ। ਭਾਈ ਸਾਹਿਬ, ਜਦੋਂ ਮੈਂ ਤੁਹਾਡਾ ਬਾਇਓਡਾਟਾ ਦੇਖ ਰਿਹਾ ਸੀ, ਮੈਨੂੰ ਬਹੁਤ ਹੈਰਾਨੀ ਵੀ ਹੋਈ ਔਰ ਬਹੁਤ ਚੰਗਾ ਵੀ ਲੱਗਾ ਕਿ ਸ਼ਾਇਦ ਪੰਥ ਦੇ ਵਿੱਚ ਤੁਸੀਂ ਉਹਨਾਂ ਚੁਣਿੰਦੇ ਰਾਗੀਆਂ ਦੇ ਵਿੱਚ ਇੱਕ ਹੋ ਜਿਨ੍ਹਾਂ ਦੀ ਝੋਲੀ ਕੌਮ ਨੇ ਇੱਕ ਨਹੀਂ, ਦੋ ਨਹੀਂ, ਵਿਦੇਸ਼ਾਂ ਦੀਆਂ ਸੰਗਤਾਂ ਨੇ 5 ਗੋਲਡ ਮੈਡਲ ਪਾਏ ਨੇ। ਇਸ ਪ੍ਰਾਪਤੀ ਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਪ੍ਰਾਪਤੀ ਬਾਰੇ ਤਾਂ ਕੁਛ ਨਹੀਂ ਜੀ, ਕੇਵਲ ਤੇ ਕੇਵਲ ਗੁਰੂ ਪਾਤਸ਼ਾਹ ਦਾ ਸ਼ੁਕਰਾਨਾ ਤੇ ਉਹਨਾਂ ਦੀ ਰਹਿਮਤ ਹੀ ਹੈ, ਮੈਂ ਕਹਿ ਸਕਦਾ।
ਕਿਆ ਬਾਤ।
ਕੀਰਤਨ ਔਰ ਕਥਾ ਮੈਂ ਬਹੁਤ ਵਾਰ ਸਟੇਜਾਂ 'ਤੇ ਵੀ ਅਕਸਰ ਐਸੇ ਵਿਚਾਰ ਸਾਂਝੇ ਕਰਦਾ ਰਹਿੰਦਾ ਵੀ ਕੋਈ ਕਲਾਕਾਰੀ ਨਾਲ ਸੰਬੰਧ ਰੱਖਦਾ ਨਹੀਂ ਹਮੇਸ਼ਾ, ਚਾਹੇ ਅੱਜ ਸਾਡੇ ਬਹੁਤੇ ਲੋਕਾਂ ਨੇ ਇਸ ਨੂੰ ਕਲਾਕਾਰੀ ਦਾ ਵਿਸ਼ਾ ਬਣਾ ਲਿਆ।
ਵਾਹ ਵਾਹ। ਹੂੰ।
ਐਕਚੁਅਲ ਕੀਰਤਨ ਔਰ ਕਥਾ ਤਾਂ ਭਗਤੀ ਰਸ ਸੀ, ਅਲਟੀਮੇਟਲੀ ਤਾਂ ਅਸੀਂ ਉਸ ਨਾਲ ਮਿਲਾਪ ਹੀ ਹਾਸਲ ਕਰਨਾ ਨਾ, ਹੋਰ ਸਾਡਾ ਕੋਈ ਮਕਸਦ ਨਹੀਂ, ਕੀਰਤੀ ਕਰਨੀ ਹੈ।
ਜੀ ਬਿਲਕੁਲ।
ਗੁਰੂ ਨਾਨਕ ਪਾਤਸ਼ਾਹ ਨੇ ਇਸੇ ਕਰਕੇ ਸੰਗੀਤ ਨੂੰ ਸਿਲੈਕਟ ਕੀਤਾ। ਕੀਰਤਨ ਇੱਕ ਸਾਰਿਆਂ ਨਾਲੋਂ ਈਜ਼ੀਐਸਟ ਵੇ ਸੀਗਾ ਅਤੇ ਮੈਂ ਤਾਂ ਕਹਿੰਦਾ ਵੀ ਗੁਰੂ ਪਾਤਸ਼ਾਹ ਨੇ ਆਪ ਹੀ ਰਹਿਮਤ ਕਰਕੇ ਸੇਵਾਵਾਂ ਲਈਆਂ ਨੇ।
ਪਰਮਾਤਮਾ ਦੀ ਪ੍ਰਾਪਤੀ ਦਾ।
ਮੈਂ ਇਸ ਯੋਗਤਾ ਨਹੀਂ ਜਿੰਨੀਆਂ ਪਾਤਸ਼ਾਹ ਨੇ ਰਹਿਮਤਾਂ ਕੀਤੀਆਂ।
ਜੀ।
ਔਰ ਗੁਰੂ ਸਾਹਿਬ ਦਾ ਸ਼ੁਕਰਾਨਾ ਹੈ ਕੋਟਨ ਕੋਟ।
ਔਰ ਇਸ ਪ੍ਰਾਪਤੀ ਦੇ ਲਈ ਅਸੀਂ ਵੀ ਆਪਣੇ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਜੀ।
Thank you ਜੀ, ਧੰਨਵਾਦ, ਧੰਨਵਾਦ ਆਪ ਜੀ ਦਾ।
ਕਾਫੀ ਤਜਰਬਾ ਹੈ ਕਿ ਭਾਰਤ ਦੇ ਵਿੱਚ ਬੱਚਿਆਂ ਦਾ ਕੀਰਤਨ ਦੇ ਪ੍ਰਤੀ ਜ਼ਿਆਦਾ ਝੁਕਾਅ ਵੇਖਣ ਨੂੰ ਮਿਲਦਾ ਹੈ ਜਾਂ ਵਿਦੇਸ਼ਾਂ ਦੇ ਵਿੱਚ?
ਵਿਦੇਸ਼ਾਂ 'ਚ ਜ਼ਿਆਦਾ ਮੈਂ ਕਹਿ ਸਕਦਾ। ਹੁਣ ਸਮੇਂ ਦੇ ਹਿਸਾਬ ਨਾਲ ਕੁਛ ਚੇਂਜਸ ਆਈਆਂ ਸਾਲ 2 ਸਾਲ ਤੋਂ ਪਹਿਲਾਂ, ਪਰ ਜਿੰਨਾ ਮੇਰਾ ਐਕਸਪੀਰੀਅੰਸ ਹੈ, ਮੈਂ ਉੱਥੇ ਦੇਖ ਕੇ ਵੀ ਹਰ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿਹੜਾ ਐਕਚੁਅਲ ਫਲਸਫਾ ਸੀ ਨਾ ਸਿੱਖੀ ਦਾ, ਵੀ ਗੁਰੂ ਘਰ 'ਚ ਜੋ ਮੈਸੇਜ ਮਿਲਣਾ ਚਾਹੀਦਾ ਸੀਗਾ, ਉਹ ਵਿਦੇਸ਼ਾਂ 'ਚ ਗੁਰੂ ਘਰਾਂ 'ਚ ਮਿਲਦਾ ਹੈ।
ਜੀ ਬਿਲਕੁਲ, ਹੂੰ
ਹਰ ਗੁਰੂ ਘਰ 'ਚ ਤੁਹਾਨੂੰ ਉੱਥੇ ਪੰਜਾਬੀ ਕਲਾਸਿਸ ਵੀ ਮਿਲਣਗੀਆਂ, ਸੰਗੀਤ ਦੀਆਂ ਕਲਾਸਿਸ ਵੀ ਮਿਲਣਗੀਆਂ, ਪਾਠ ਦੀ ਤੁਹਾਨੂੰ ਸਿੱਖਿਆ ਉੱਥੇ ਬਕਾਇਦਾ ਗ੍ਰਾਮੈਟੀਕਲੀ ਪੂਰੀ ਸੰਥਿਆ ਸਾਰੀ ਉੱਥੇ ਕਲਾਸਿਸ ਮਿਲਣਗੀਆਂ।
ਹੂੰ ਸੰਥਿਆ ਪਾਠ ਬਹੁਤ। ਜੀ
ਹੁਣ ਇੱਥੇ ਕੁਛ ਸ਼ੁਰੂਆਤ ਹੋਈ ਹੈ, ਜਦ ਕਿ ਬੇਸ ਇੱਥੇ ਸੀ ਸਾਡਾ, ਇੱਥੇ ਜ਼ਿਆਦਾ ਹੋਣੀ ਚਾਹੀਦੀ ਸੀ।
ਬਿਲਕੁਲ।
ਇੱਥੇ ਥੋੜ੍ਹਾ ਜਿਹਾ ਸਿਸਟਮ ਵੱਖਰਾ ਕਹਿ ਲਓ, ਇੱਥੇ ਗੁਰੂ ਘਰਾਂ 'ਚ ਉਹ ਮੈਸੇਜ ਨਹੀਂ ਸਾਨੂੰ ਮਿਲ ਰਿਹਾ।
ਹੂੰ
ਇੱਥੇ ਨਾਲ ਕਲਾਸਿਸ ਵੀ ਲੱਗਣੀਆਂ ਚਾਹੀਦੀਆਂ ਸੀ ਜਿੱਦਾਂ ਗੁਰੂ ਘਰ 'ਚ ਲੱਗਣੀ ਚਾਹੀਦੀ, ਕਿਉਂਕਿ ਸਿੱਖਿਆਰਥੀ ਬਣ ਕੇ ਨਿਕਲਣਾ ਆਪਾਂ।
ਜੀ ਬਿਲਕੁਲ।
ਹੁਣ ਵੈਸੇ ਸਾਡੀਆਂ ਕੁਛ ਜਮਾਤਾਂ, ਚਾਹੇ ਸ਼੍ਰੋਮਣੀ ਕਮੇਟੀ ਹੈ, ਮੰਨ ਲਓ ਹੁਣ ਉਹਨਾਂ ਨੇ ਇਸ ਪਾਸੇ ਧਿਆਨ ਦਿੱਤਾ ਹੈ ਔਰ ਦੇਣਾ ਚਾਹੀਦਾ ਵੀ ਹੈ।
ਭਾਈ ਸਾਹਿਬ, ਜੇਕਰ ਅਸੀਂ ਗੱਲ ਕਰੀਏ ਤੇ Sikh ਕੌਮ ਦੇ ਪ੍ਰਚਾਰ ਪ੍ਰਸਾਰ ਦੇ ਲਈ ਰਾਗੀਆਂ, ਢਾਡੀਆਂ, ਪ੍ਰਚਾਰਕਾਂ ਦਾ ਬਹੁਤ ਵੱਡਾ ਯੋਗਦਾਨ ਹੈ, ਔਰ ਜੇਕਰ ਪ੍ਰਬੰਧਕੀ ਬੇਰੁਖੀ ਦਾ ਸ਼ਿਕਾਰ ਵੀ ਹੋਣਾ ਪੈਂਦਾ ਤੇ ਇਹਨਾਂ ਨੂੰ ਹੀ ਹੋਣਾ ਪੈਂਦਾ।
ਬਿਲਕੁਲ,
ਇਹਦੇ ਬਾਰੇ ਕੀ ਰਾਏ ਨੇ ਔਰ ਕੀ ਸੁਝਾਅ ਤੁਹਾਡਾ?
ਇਹ ਬਿਲਕੁਲ ਕੌੜਾ ਸੱਚ, ਬੜਾ ਵਧੀਆ ਸਵਾਲ ਤੁਸੀਂ ਪੁੱਛਿਆ, ਕਿਉਂਕਿ ਇਹ ਸੰਤਾਪ ਸਾਨੂੰ ਵੀ ਹੰਢਾਉਣਾ ਪਿਆ, ਸਮੁੱਚੀ ਪ੍ਰਚਾਰਕ ਸ਼੍ਰੇਣੀ ਨੂੰ ਹੰਢਾਉਣਾ ਪੈ ਰਿਹਾ।
ਹੂੰ
ਐਕਚੁਅਲ ਤਾਂ ਪ੍ਰਚਾਰਕ ਤੇ ਪ੍ਰਬੰਧਕ ਇੱਕ ਟੀਮ ਵਰਕ ਸੀਗਾ। ਅੱਜ ਵੀ ਜੇ ਤੱਕ ਟੀਮ ਵਰਕ ਦੇ ਤੌਰ 'ਤੇ ਕੰਮ ਕਰਾਂਗੇ, ਫਿਰ ਮੇਰਾ ਖਿਆਲ ਵੀ ਅਸੀਂ ਬਹੁਤਾ ਪ੍ਰਚਾਰ ਦਾ ਪਸਾਰ ਕਰ ਸਕਦੇ ਹਾਂ। ਅਤੇ ਜੇ ਪ੍ਰਬੰਧਕ ਇੱਕ ਵੱਖਰੇ ਰਹਿ ਗਏ, ਪ੍ਰਚਾਰਕ ਇੱਕ ਵੱਖਰੇ ਰਹਿ ਗਏ, ਤਾਂ ਮੇਰਾ ਨਹੀਂ ਖਿਆਲ ਵੀ ਬਹੁਤਾ ਅਸੀਂ ਜੋ ਮੈਸੇਜ ਕਨਵੇ ਕਰਨਾ ਚਾਹੀਦਾ ਉਹਨੂੰ ਕਰ ਪਾਵਾਂਗੇ।
ਜੀ।
ਇਹ ਡਿਫਰੈਂਟ ਹੋ ਗਿਆ, ਡਿਫਰੈਂਟ ਡਿਫਰੈਂਟ ਦੋ ਵਿਭਾਗ ਬਣ ਗਏ ਕਹਿ ਲਓ, ਦੋ ਹਿੱਸਿਆਂ 'ਚ ਵੰਡੇ ਗਏ, ਜਦ ਕਿ ਚਾਹੀਦਾ ਇੱਕੋ ਹੀ ਸੀ। ਪ੍ਰਬੰਧਕਾਂ ਨੂੰ ਪ੍ਰਚਾਰਕਾਂ ਨਾਲ ਪੂਰੀ ਹੀ ਸਲਾਹ ਮਸ਼ਵਰਾ ਕਰਕੇ ਵੀ ਕਿਸ ਤਰ੍ਹਾਂ ਅਸੀਂ ਜਿਹੜਾ ਜਨਰੇਸ਼ਨ ਗੈਪ ਪੈ ਰਿਹਾ ਉਹਨੂੰ ਘਟਾ ਸਕਦੇ ਹਾਂ, ਕਿਸ ਤਰ੍ਹਾਂ ਉਹਨੂੰ ਦੂਰ ਕਰਨਾ ਹੈ। ਅਤੇ ਪ੍ਰਚਾਰਕਾਂ ਨੂੰ ਵੀ ਪ੍ਰਬੰਧਕਾਂ ਨਾਲ ਰਲ ਕੇ ਵੀ ਜਿੱਥੇ ਕਿਤੇ ਲੱਗਦੀ ਹੈ ਕੋਈ ਸਾਡੇ ਵੱਲੋਂ ਕੋਈ ਸੇਵਾ ਦੀ ਗੱਲ ਆ ਜਾਂ ਅਸੀਂ ਕੀ ਤੁਹਾਨੂੰ ਸਪੋਰਟ ਕਰ ਸਕਦੇ ਹਾਂ, ਸਲਾਹ ਨਾਲ ਜੇ ਕੀਤਾ ਜਾਵੇ ਤਾਂ ਮੇਰਾ ਖਿਆਲ ਜ਼ਿਆਦਾ ਬੈਟਰ ਰਿਜ਼ਲਟ ਆਪਾਂ ਲੈ ਸਕਦੇ, ਪਰ ਇੱਦਾਂ ਹੋ ਨਹੀਂ ਰਿਹਾ।
ਹੂੰ
ਉਹਦਾ ਕਾਰਨ ਹੈ ਵੀ ਤੁਹਾਡੇ ਤੋਂ ਕੋਈ ਲੁਕਿਆ ਛਿਪਿਆ ਨਹੀਂ, ਮੈਂ ਤਾਂ ਇਸ ਖੇਤਰ 'ਚ ਵਿਚਰ ਹੀ ਰਿਹਾ।
ਜੀ।
ਪ੍ਰਬੰਧਕੀ ਖੇਤਰ 'ਚ ਔਰ ਪ੍ਰਚਾਰਕ ਖੇਤਰ 'ਚ ਮੈਂ ਕਹਿਣਾ ਦੋਨਾਂ ਦੀ ਗੱਲ ਬਰਾਬਰ ਹੀ। ਕੁਛ ਐਸੇ ਅਨਸਰਾਂ ਦੀ ਐਂਟਰੈਂਸ ਹੋ ਗਈ ਹੈ ਜਿਹੜੇ ਬੇਸਿਕਲੀ ਧਰਮੀ ਨਹੀਂ। ਅੱਜ ਮੇਰੇ ਵਰਗੇ ਵੀ ਬਹੁਤੇ ਕੀਰਤਨੀਏ Gurbani ਨੂੰ ਪਿਆਰ ਕਰਨ ਕਰਕੇ ਨਹੀਂ ਬਣੇ।
ਸੋ ਭਾਈ ਸਾਹਿਬ, ਗੱਲਬਾਤ ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ ਔਰ ਮੈਂ ਚਾਹਾਂਗਾ ਇੱਕ ਸ਼ਬਦ ਦੀ ਹੋਰ ਤੁਸੀਂ ਸਾਡੇ ਨਾਲ ਸਾਂਝ ਪਾਓ।
ਬਿਲਕੁਲ ਜ਼ਰੂਰ ਆਪਾਂ ਸਾਂਝ ਪਾਉਂਦੇ ਜੀ।
ਵਣਜਾਰੇ ਵਣਜਾਰੇ Sikh ਆਵਦੇ, Sikh ਆਵਦੇ, ਵਣਜਾਰੇ ਵਣਜਾਰੇ, Sikh ਆਵਦੇ, Sikh ਆਵਦੇ। ਸਤਿਗੁਰ ਸੇਵੀਐ ਆਪਣਾ, ਸਤਿਗੁਰ ਸੇਵੀਐ ਆਪਣਾ, ਪਾਈਐ ਨਾਮ ਅਪਾਰ, ਪਾਈਐ ਨਾਮ ਅਪਾਰ। ਵਣਜਾਰੇ ਵਣਜਾਰੇ, Sikh ਆਵਦੇ, Sikh ਆਵਦੇ, Sikh ਆਵਦੇ, Sikh ਆਵਦੇ।
ਭਾਈ ਸਾਹਿਬ, ਇੱਥੇ ਇੱਕ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਸੰਗਤਾਂ ਵਿਦੇਸ਼ਾਂ ਦੇ ਵਿੱਚ ਤੁਹਾਨੂੰ ਬਹੁਤ ਪਿਆਰ ਕਰਦੀਆਂ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਔਰ ਸੰਗਤਾਂ ਨੇ ਬਹੁਤ ਵਾਰ ਤੁਹਾਨੂੰ ਇਹ ਵੀ ਕਿਹਾ ਕਿ ਭਾਈ ਸਾਹਿਬ ਤੁਸੀਂ ਇੱਥੋਂ ਦੇ PR ਹੋ ਜਾਓ, ਇੱਥੋਂ ਦੇ ਪੱਕੇ ਹੋ ਜਾਓ। ਹਾਲਾਂਕਿ ਬਹੁਗਿਣਤੀ ਦੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸਾਨੂੰ ਉੱਥੋਂ ਦੀ PR ਮਿਲ ਜਾਏ, ਪਰ ਤੁਸੀਂ ਹਮੇਸ਼ਾ ਹੀ ਇਸ ਆਫਰ ਨੂੰ ਦਰਕਿਨਾਰ ਕਰਦੇ ਰਹੇ।
ਮੈਂ ਜਿਸ ਸਮੇਂ ਤੋਂ ਵਿਦੇਸ਼ਾਂ ਜਾ ਰਿਹਾ, ਉਦੋਂ ਬੜਾ ਉੱਥੇ ਇਮੀਗ੍ਰੈਂਟ ਬਣਨਾ ਬੜਾ ਈਜ਼ੀ ਸਿਸਟਮ ਸੀਗਾ।
ਹੂੰ
ਕੋਈ ਬਹੁਤਾ ਟਾਈਮ ਵੀ ਨਹੀਂ ਸੀ ਲੱਗਦਾ ਅਤੇ ਕੋਈ ਪੇਪਰ ਵਰਕ ਵੀ ਐਡਾ ਕੰਪਲੀਕੇਟਡ ਨਹੀਂ ਸੀਗਾ। ਔਰ ਬੜੀਆਂ ਆਫਰਸ ਆਈਆਂ। 97 ਤੋਂ ਹੀ ਮੈਂ ਪਹਿਲੀ ਵਾਰੀ ਕੈਨੇਡਾ ਗਿਆ ਅਤੇ ਮੈਨੂੰ ਉਹਨਾਂ ਨੇ ਉੱਥੇ ਮਿਸੀਸਾਗਾ ਗੁਰੂ ਘਰ ਹੈ ਅਤੇ ਮੈਨੂੰ ਕਹਿਣ ਲੱਗੇ, ਭਾਈ ਸਾਹਿਬ, ਤੁਹਾਨੂੰ ਇੱਥੇ ਪੱਕੇ ਕਰਵਾ ਦੇਣਾ।
ਹੂੰ ਹੂੰ
ਮੈਨੂੰ ਅੱਜ ਵੀ ਉਹ ਨਾਂ ਯਾਦ ਆ ਉੱਥੋਂ ਦੇ ਉਸ ਵੇਲੇ ਦੇ ਪ੍ਰਧਾਨ ਦਾ, ਸਰਦਾਰ ਅਮਰਜੀਤ ਸਿੰਘ ਜੀ ਮਾਨ ਹੁੰਦੇ ਸੀਗੇ। ਅਤੇ ਮੈਂ ਉਹਨੂੰ ਬੜੇ ਮਜ਼ਾਕੀਆ ਲਹਿਜੇ 'ਚ ਕਿਹਾ, ਮੈਂ ਕਿਹਾ, ਮਾਨ ਸਾਹਿਬ, ਅੱਜ ਤੁਸੀਂ ਮੈਨੂੰ ਇਹ ਕੁਐਸਚਨ ਕਰ ਲਿਆ, ਨੈਕਸਟ ਟਾਈਮ ਕਦੀ ਇਹ ਕੁਐਸਚਨ ਨਹੀਂ ਕਰਨਾ।
ਜੀ,
ਹੋ ਸਕਦਾ ਜੇ ਤੁਸੀਂ ਮੈਨੂੰ ਇਸ ਵਿਸ਼ੇ ਬਾਰੇ ਗੱਲ ਕੀਤੀ ਤਾਂ ਮੈਂ ਤੁਹਾਨੂੰ ਫਤਿਹ ਦਾ ਜਵਾਬ ਵੀ ਨਹੀਂ ਦੇਣਾ। ਮੈਂ ਜਿੱਥੇ ਜੰਮਿਆ, ਮੈਨੂੰ ਮਾਣ ਹੈ ਗੁਰੂਆਂ ਪੀਰਾਂ ਦੀ ਧਰਤੀ 'ਤੇ, ਮੈਨੂੰ ਆਪਣੇ ਪੰਜਾਬ ਦੀ ਧਰਤੀ 'ਤੇ ਮਾਣ ਹੈ।
ਕੀ ਬਾਤ ਹੈ।
ਮੈਂ ਕਿਹਾ ਉੱਥੇ ਸਿਟੀਜ਼ਨ ਹੀ ਹਾਂ।
ਹਾਂ।
ਪਾਤਸ਼ਾਹ ਨੇ ਜਿੱਥੇ ਪੈਦਾ ਕੀਤਾ ਇਸ ਧਰਤੀ ਨੂੰ ਤਾਂ ਲੋਕੀ ਤਰਸਦੇ ਨੇ। ਈਵਨ ਕਿ ਮੇਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੀਰਤਨੀਏ ਬਹੁਤ ਪੱਕੇ ਹੋ ਰਹੇ ਨੇ, ਸੁਣਨਗੇ ਵੀ ਮੇਰੀ ਇੰਟਰਵਿਊ 'ਤੇ ਗੱਲ, ਸ਼ਾਇਦ ਉਹਨਾਂ ਨੂੰ ਨਾ ਚੰਗੀ ਲੱਗੇ, ਪਰ ਮੈਂ ਉਹਨਾਂ ਨੂੰ ਕਹਿਣਾ ਹੁੰਦਾ, ਮੈਂ ਕਿਹਾ ਜਿਸ ਦਰ 'ਤੇ ਦੁਨੀਆ 'ਚ ਹਰ Sikh ਜਿੱਥੇ ਵੀ ਰਹਿੰਦਾ, ਦੋ ਟਾਈਮ ਅਰਦਾਸ ਕਰਦਾ ਵੀ ਮੈਨੂੰ ਉਸ ਸਥਾਨ ਦਾ ਕਿਤੇ ਦਰਸ਼ਨ ਇਸ਼ਨਾਨ ਦਾ ਸੁਭਾਗ ਪ੍ਰਾਪਤ ਹੋ ਜੇ, ਤੁਸੀਂ ਉਸ ਦਰ ਨੂੰ ਛੱਡ ਕੇ, ਤੇ ਮੈਂ ਕਿਹਾ ਯਾਰ ਅਮਰੀਕਾ ਕੈਨੇਡਾ ਪੱਕੇ ਹੋਣ ਦੀ ਕਿੱਡੀ ਗੱਲ ਸੀ, ਮੇਰਾ ਗੁਰੂ ਪੂਰਾ ਸੀ, ਚਾਹੁੰਦਾ ਉੱਥੇ ਪੈਦਾ ਕਰ ਦਿੰਦਾ।
ਜੀ ਬਿਲਕੁਲ, ਅਰਦਾਸ ਕਰਦਾ, ਕੀ ਬਾਤ।
ਬਾਕੀ ਆਪਣੇ ਆਪਣੀ ਸੋਚ ਹੋ ਸਕਦੀ ਹੈ, ਪਰ ਮੈਨੂੰ ਬਹੁਤ ਆਫਰਸ ਆਈਆਂ। ਈਵਨ ਕਿ ਹੁਣ ਵੀ ਮੈਂ 2017-18 ਚ ਵੀ R1 visa 'ਤੇ ਵਿਜ਼ਿਟ ਕਰਦਾ ਰਿਹਾ, ਜਿਹਦੇ ਅਗੇਂਸਟ ਗਰੀਨ ਕਾਰਡ ਬੜਾ ਈਜ਼ੀ ਮਿਲ ਜਾਂਦਾ।
ਹੂੰ ਬਿਲਕੁਲ।
ਪਰ ਮੈਂ ਇੱਕ ਸੋਚ ਦਾ ਧਾਰਨੀ ਰਿਹਾ, ਗੁਰੂ ਕਿਰਪਾ ਸਦਕਾ ਵੀ ਸੱਜਣਾ ਜਿੱਥੇ ਤੈਨੂੰ ਗੁਰੂ ਨੇ ਪੈਦਾ ਕੀਤਾ ਹੈ, ਤੇ ਮੈਂ ਤੇ ਇਸ ਗੱਲ 'ਤੇ ਪਹਿਰਾ ਦੇ ਰਿਹਾ ਔਰ ਇਸ ਕਰਕੇ ਕਦੀ ਵੀ ਨਹੀਂ ਸੋਚਿਆ।
ਜੀ।
ਹਾਂ, ਅੰਜਲ ਹੈ, ਕਈ ਵਾਰੀ ਮੈਨੂੰ ਕਹਿਣਾ ਵੀ ਅਗਾਂਹ ਵੀਜ਼ਿਆਂ ਦੀ ਬੜੀ ਤੰਗੀ ਆ ਜਾਣੀ ਹੈ ਜੀ।
ਹੂੰ।
ਮੈਂ ਕਿਹਾ ਕੋਈ ਗੱਲ ਨਹੀਂ, ਜੇ ਨਹੀਂ ਅੰਜਲ ਹੋਏਗਾ ਤਾਂ ਨਾ ਆਵਾਂਗੇ, ਅੰਜਲ ਹੋਏਗਾ ਤਾਂ ਨੋਬਡੀ can stop, ਕੋਈ ਵੀ ਸਾਨੂੰ ਰੋਕ ਨਹੀਂ ਸਕਦਾ।
ਜੀ ਬਿਲਕੁਲ। ਹੂੰ।
ਪਰ ਜੇਕਰ ਮੈਂ ਕਿਹਾ ਅੰਜਲ ਹੈਗਾ ਤਾਂ ਫਿਰ ਮੈਂ ਕਿਹਾ ਆਉਣਾ ਆਉਣਾ।
ਕਿਆ ਬਾਤ ਹੈ।
ਅਤੇ ਨਿਰੰਤਰ ਮੈਂ ਗਿਆ, ਸਾਲ 'ਚ ਤਿੰਨ ਤਿੰਨ ਵਾਰੀ, ਚਾਰ ਚਾਰ ਵਾਰੀ ਵੀ ਜਾਂਦਾ ਰਿਹਾ।
ਜੀ ਭਾਈ ਸਾਹਿਬ, ਇੱਕ ਬਹੁਤ ਹੀ ਵਿਸ਼ੇਸ਼ ਗੱਲ ਹੋਰ ਤੁਹਾਡੇ ਬਾਰੇ ਸਾਨੂੰ ਪਤਾ ਲੱਗੀ ਹੈ ਕਿ ਤੁਸੀਂ ਜਿਹੜੇ ਗੁਰੂ ਘਰ ਇੱਕ ਵਾਰ ਜਾਂਦੇ ਹੋ ਇੱਕ ਵਿਜ਼ਿਟ ਦੇ ਵਿੱਚ ਔਰ ਦੁਬਾਰਾ ਉੱਥੇ ਉਹ ਸ਼ਬਦ ਨਹੀਂ ਪੜ੍ਹਦੇ, ਬਕਾਇਦਾ ਆਪਣੀ ਡਾਇਰੀ ਵਿੱਚ ਨੋਟ ਕਰ ਲੈਂਦੇ ਹੋ ਕਿ ਇਹ ਮੈਂ ਹੁਣ ਇੱਥੇ ਨਹੀਂ ਪੜ੍ਹਾਂਗਾ, ਦੁਬਾਰਾ ਰਿਪੀਟ ਨਹੀਂ ਕਰਾਂਗਾ।
ਬਿਲਕੁਲ ਬਿਲਕੁਲ ਬਿਲਕੁਲ। ਇਹ ਇੱਕ ਮੇਰੀ ਨੇਚਰ ਕਹਿ ਲਓ ਜਾਂ ਮੇਰਾ ਮਤਲਬ ਸ਼ੁਰੂ ਤੋਂ ਹੀ ਜਨੂੰਨ ਕਹਿ ਲਓ।
ਜੀ।
ਮੈਂ ਡਾਇਰੀ ਮੇਨਟੇਨ ਕੀਤੀ, ਤੁਹਾਨੂੰ ਸ਼ੋਅ ਵੀ ਕਰ ਸਕਦਾ।
ਜ਼ਰੂਰ ਜ਼ਰੂਰ।
ਤਾਂ ਤਕਰੀਬਨ ਸੰਨ 2000 ਤੋਂ ਮੈਂ ਡਾਇਰੀ ਮੇਨਟੇਨ ਕਰ ਰਿਹਾ ਵੀ ਇੱਕ ਟੂਰ 'ਚ ਜਿਸ ਵੀ ਸਟੇਜ 'ਤੇ ਗਿਆ, ਚਾਹੇ ਉਹ ਮੈਂ ਇੱਕ ਵੀਕਲੀ ਕੀਰਤਨ ਕਰ ਰਿਹਾ, ਚਾਹੇ ਮੈਕਸੀਮਮ 4 ਵੀਕਲੀ ਕੀਰਤਨ ਕਰ ਰਿਹਾ, ਅਤੇ ਮੇਰੀ ਕੋਸ਼ਿਸ਼ ਹੁੰਦੀ ਹੈ ਡਾਇਰੀ ਮੇਨਟੇਨ ਕੀਤੀ ਦੀ ਉੱਥੇ ਉਸ ਟੂਰ 'ਚ ਸ਼ਬਦ ਰਿਪੀਟ ਨਾ ਕੀਤੇ, ਅਨਲੈਸ ਵੀ ਸੰਗਤ ਕੋਈ ਕਹਿ ਕੇ ਪੜਵਾ ਲੇ ਤਾਂ ਵੱਖਰੀ ਗੱਲ ਹੈ।
ਹੂੰ। ਜੀ।
ਉਸ ਟੂਰ 'ਚ ਉੱਥੇ ਸ਼ਬਦ ਮੈਂ ਰਿਪੀਟ ਨਹੀਂ ਕਰਦਾ।
ਬਕਾਇਦਾ ਇਹ ਵੀ ਪਤਾ ਕਿ ਤੁਹਾਨੂੰ ਕੰਠ ਨੇ, ਤੇ ਅੱਜ ਕਈ ਵਾਰੀ ਅਸੀਂ ਮੋਬਾਈਲ ਤੋਂ ਪੜ੍ਹਦੇ ਹਾਂ।
ਹਾਂਜੀ ਹਾਂਜੀ। ਵੈਸੇ ਇਹਨੂੰ ਇਹਨਾਂ ਨੈਗੇਟਿਵ ਨਾ ਲਈਏ।
ਜੀ।
ਅੱਜ ਬਹੁਤ ਮੈਂ ਵੀ ਵੈਸੇ ਕਿਤੇ ਕਿਤੇ ਦੇਖ ਪੜ੍ਹਦਾ, ਮੈਂ ਨਹੀਂ ਕਹਾਂਗਾ, ਕਿਉਂਕਿ ਕੁਛ ਐਸੇ ਸ਼ਬਦ ਨੇ ਜਿੱਦਾਂ ਹੁਣ ਗੁਰਪੁਰਬ ਦੇ ਸ਼ਬਦ ਨੇ ਨਾ ਜਿਹੜੇ ਸਾਨੂੰ ਸਾਲ ਬਾਅਦ ਹੀ ਸਾਨੂੰ ਪੜ੍ਹਨ ਦੀ ਲੋੜ ਪੈਂਦੀ ਹੈ, ਉਹਨਾਂ 'ਚ ਪ੍ਰੋਬਲਮ ਆਉਂਦੀ ਹੈ।
ਹੂੰ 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 ਹੂੰ।
ਜਾਂ ਕਈ ਵਾਰੀ ਸੰਗਤ ਅਸੀਂ ਕੀਰਤਨ ਦਰਬਾਰ 'ਤੇ ਜਾਂਦੇ, ਐਸਾ ਸ਼ਬਦ ਕਹਿ ਦਿੰਦੀ ਭਾਈ ਸਾਹਿਬ ਜੀ ਆਹ ਸ਼ਬਦ ਸਰਵਣ ਕਰਾਓ, ਅਤੇ ਇੰਨੀ ਬਾਣੀ ਮੈਂ ਆਪਣੀ ਗੱਲ ਕਰ ਸਕਦਾ, ਕਿਸੇ ਦਿਨ ਵੀ ਇੰਨੀ ਬਾਣੀ ਕੰਠ ਹੋ ਨਹੀਂ ਸਕਦੀ।
ਜੀ। ਪਰ ਇਸ ਗੱਲ ਨਾਲ ਤੁਸੀਂ ਸਹਿਮਤ ਹੋ ਕਿ ਜ਼ਿਆਦਾ ਤੋਂ ਜ਼ਿਆਦਾ ਕੰਠ ਹੋਣੀ ਚਾਹੀਦੀ ਹੈ?
ਹਾਂ ਬਿਲਕੁਲ, ਸਿਆਣਿਆਂ ਦੀ ਕਹਾਵਤ ਸੀਗੀ, ਪੈਸਾ ਗੰਠ ਤੇ ਬਾਣੀ ਕੰਠ, ਜਿੰਨੀ ਹੋ ਜੇ ਓਨੀ ਥੋੜ੍ਹੀ ਹੈ।
ਜੀ। ਕਿਆ ਬਾਤ। ਹੂੰ
ਬਾਣੀ ਕੰਠ ਕਰਕੇ ਜਿੰਨੀ ਤੁਸੀਂ ਪੜ੍ਹੋਗੇ, ਤੁਹਾਡੀ ਜਿਹੜੀ ਉਹ ਸ਼ਰਧਾ ਭਾਵਨਾ, ਜਿਹੜੀ ਫੀਲਿੰਗ ਹੈ, ਉਹ ਜ਼ਿਆਦਾ ਆਏਗੀ।
ਹੂੰ। ਜੀ ਭਾਈ ਸਾਹਿਬ, ਇੱਕ ਹੋਰ ਅਜੋਕੇ ਸਮੇਂ ਦੇ ਵਿੱਚ ਜੋ ਦੇਖਣ ਦੇ ਵਿੱਚ ਆ ਰਿਹਾ ਕਿ ਕਈ ਵਾਰ ਰਿਆਜ਼ ਅਸੀਂ ਘੱਟ ਕਰਦੇ ਹਾਂ ਔਰ ਰਾਤੋਂ ਰਾਤ ਹੀ ਅਸੀਂ ਚਾਹੁੰਦੇ ਹਾਂ ਕਿ ਸੰਗਤਾਂ ਦੇ ਵਿੱਚ ਸਾਡਾ ਨਾਮ ਹੋ ਜਾਏ, ਅਸੀਂ ਫੇਮਸ ਹੋ ਜਾਈਏ, ਰਿਆਜ਼ ਘੱਟ ਕਰਦੇ ਹਾਂ। ਅਜਿਹੇ ਲੋਕਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਬਹੁਤ ਦੌੜ ਹੈ ਔਰ ਐਸਿਆਂ ਦੀ ਬਹੁਤਾਤ ਹੈ, ਪਰ ਰਿਆਜ਼ ਬਹੁਤ ਜ਼ਰੂਰੀ ਹੈ।
ਹੂੰ।
ਰਿਆਜ਼ ਤੋਂ ਬਿਨਾਂ ਨਹੀਂ ਗੱਲ ਬਣ ਸਕਦੀ।
ਭਾਈ ਸਾਹਿਬ, ਮੇਰਾ ਅਗਲਾ ਸਵਾਲ ਇਹ ਹੈ ਕਿ ਕੀਰਤਨ ਨੂੰ ਸਾਡੇ ਘਰਾਂ ਦੇ ਵਿੱਚ ਜਾਂ ਸਾਡੇ ਖੇਤਰ ਦੇ ਵਿੱਚ ਜਾਂ ਸਾਡੀਆਂ ਸੰਗਤਾਂ ਦੇ ਵਿੱਚ ਜਾਂ ਕੌਮ ਦੇ ਵਿੱਚ ਐਜ਼ ਇੱਕ ਪ੍ਰੋਫੈਸ਼ਨਲੀ ਦੇਖਿਆ ਜਾਵੇ ਕਿ ਹਰੇਕ Sikh ਨੂੰ ਇਹਦੀ ਬੇਸਿਕ ਜਾਣਕਾਰੀ ਹੋਣਾ ਜ਼ਰੂਰੀ ਹੈ?
ਬਿਲਕੁਲ ਮੈਂ ਇਸ ਗੱਲ ਨਾਲ ਸਹਿਮਤ ਹਾਂ। ਹਰ Sikh ਨੂੰ ਪਾਤਸ਼ਾਹ ਨੇ ਪ੍ਰਚਾਰਕ ਬਣਾਇਆ।
ਹੂੰ।
ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਇਸ ਤੋਂ ਵੱਡਾ ਹੋਰ ਸਬੂਤ ਕੀ ਹੋ ਸਕਦਾ?
ਜੀ ਬਿਲਕੁਲ ਸਹੀ।
ਭਾਈ ਗੁਰਦਾਸ ਜੀ ਨੇ ਗਵਾਹੀ ਭਰੀ ਹੈ। ਉਹਦਾ ਮਤਲਬ ਇਹ ਸੀ ਵੀ ਹਰ Sikh ਦੇ ਘਰ 'ਚ ਕੀਰਤਨ ਦੀਆਂ ਧੁਨਾਂ ਜਿਹੜੀਆਂ ਗੂੰਜਣੀਆਂ ਚਾਹੀਦੀਆਂ। ਹਰ Sikh ਨੂੰ, ਚਾਹੇ ਉਹ ਬੱਚੀ ਹੋ ਚਾਹੇ ਉਹ ਬੱਚਾ ਹੈ, ਮੇਲ ਹੈ ਫੀਮੇਲ ਹੈ, ਕੋਈ ਗੱਲ ਨਹੀਂ, ਹਰ ਇੱਕ ਨੂੰ ਕੀਰਤਨ ਆਪ ਕਰਨਾ ਚਾਹੀਦਾ। ਔਰ ਮੈਂ ਤਾਂ ਅਕਸਰ ਸਟੇਜਾਂ 'ਤੇ ਬੇਨਤੀ ਕਰਦਾ ਹੁੰਦਾ, ਇੱਕ ਸਟੇਜ 'ਤੇ ਮੈਂ ਅਕਸਰ ਬੇਨਤੀ ਕਰਦਾ ਹੁੰਦਾ ਵੀ ਬਹੁਤੀ ਵਾਰ ਅਸੀਂ ਸੋਚ ਕੇ ਆਉਂਦੇ ਵੀ ਕੀਰਤਨ ਦਰਬਾਰ 'ਤੇ ਆਓ ਜੀ, ਕੀਰਤਨ ਸੁਣ ਕੇ ਚੱਲੀਏ, ਸੁਣਨ ਜਾਣਾ।
ਹੂੰ
ਮੈਂ ਕਹਿੰਦਾ ਨਾ ਇੱਕ ਪਲਾਂਘ ਹੋਰ ਪੁੱਟੋ, ਇਹ ਮੈਂਟਲੀ ਪ੍ਰਿਪੇਅਰ ਹੋ ਕੇ ਆਇਆ ਕਰੋ ਅੱਜ ਅਸੀਂ ਕੀਰਤਨ ਕਰਨ ਜਾਣਾ ਹੈ, ਕੀਰਤਨੀਏ ਬਣ ਕੇ।
ਕਿਆ ਬਾਤ ਹੈ, ਸਹੀ ਹੈ।
ਮੈਂ ਕਿਹਾ ਜਦੋਂ ਤੁਸੀਂ ਕੀਰਤਨੀਏ ਬਣ ਕੇ ਨਾਲ ਕੀਰਤਨ ਕਰੋਗੇ, ਜਿਹੜਾ ਤੁਹਾਨੂੰ ਆਨੰਦ ਆਏਗਾ, ਜੋ ਤੁਸੀਂ ਉਹ ਮਹਿਸੂਸ ਕਰੋਗੇ, ਉਹ ਫੀਲਿੰਗਸ, ਉਹ ਮੈਂ ਕਿਹਾ ਬਿਆਨ ਨਹੀਂ ਕੀਤੀਆਂ ਜਾਣੀਆਂ।
ਹੂੰ ਬਿਲਕੁਲ।
ਇਸ ਕਰਕੇ have to ਹੈ ਵੀ ਹਰ Sikh ਜਿਹੜਾ ਉਹ ਕੀਰਤਨੀਆ ਬਣੇ, ਹਰ ਘਰ 'ਚ ਕੀਰਤਨ।
ਅੱਛਾ, ਮੈਂ ਇੱਥੇ ਇੱਕ ਮੈਨੂੰ ਯਾਦ ਆ ਗਿਆ, ਇੱਕ ਸਵਾਲ ਕਰਨਾ ਚਾਹਾਂਗਾ।
ਹਾਂ, ਜ਼ਰੂਰ ਜ਼ਰੂਰ।
ਮੰਨ ਲਓ ਤੁਹਾਨੂੰ ਫੋਨ ਆ ਜਾਂਦਾ ਕਿ ਭਾਈ ਮਨਜੀਤ ਸਿੰਘ ਜੀ ਕੀਰਤਨ ਕਰਨ ਵਾਸਤੇ ਆਓਗੇ, ਤੁਹਾਡੇ ਕੋਲ ਸਮਾਂ ਵੀ ਖਾਲੀ ਹੈ, ਔਰ ਆਖਰੀ ਕੁਐਸਚਨ ਉਹਨਾਂ ਦਾ ਹੁੰਦਾ ਕਿ ਭੇਟਾ ਕਿੰਨੀ? ਤੁਸੀਂ ਤੁਹਾਡਾ ਸਹੀ ਸੱਚ ਸੱਚ ਦੱਸਿਓ, ਤੁਹਾਡਾ ਜਵਾਬ ਕੀ ਹੁੰਦਾ?
ਪਹਿਲਾ ਤੇ ਆਖਰੀ ਕੁਐਸਚਨ ਇਹ ਹੁੰਦਾ ਜੀ। ਮੈਂ ਤੁਹਾਨੂੰ ਅੱਜ ਦਾ ਐਕਸਪੀਰੀਅੰਸ ਵੀ ਸੁਣਾ ਦਿੰਦਾ। ਅੱਜ ਹੀ ਮੇਰੇ ਕੋਲ ਅੰਮ੍ਰਿਤਸਰ ਤੋਂ ਫੋਨ ਆਇਆ, ਕਹਿੰਦੇ ਜੀ ਭਾਈ ਸਾਹਿਬ ਜੀ ਤੁਹਾਡੇ ਕੋਲ ਕੀਰਤਨ ਦੀ ਸੇਵਾ ਲੈਣੀ ਹੈ ਤੇ ਕਿੰਨੀ ਭੇਟਾ ਲਓਗੇ? ਮੈਂ ਉਸ ਸ਼ਖਸ ਨੂੰ ਨਹੀਂ, ਮੇਰਾ ਸਦਾ ਹੀ ਇਹ ਜਵਾਬ ਰਿਹਾ।
ਹੂੰ
ਮੈਂ ਇਹ ਕਹਿੰਦਾ ਨਾ ਵੀ ਮੇਰੇ 'ਚ ਤਾਂ ਤਾਕਤ ਨਹੀਂ ਵੀ ਸ਼ਬਦ ਦੀ ਕੋਈ ਭੇਟਾ ਲੈ ਸਕਾਂ।
ਹੂੰ
ਹਾਂ, ਤੇਰੇ 'ਚ ਤਾਕਤ ਹੈਗੀ, ਸ਼ਬਦ ਦੀ ਭੇਟਾ ਦੇ ਸਕਦਾ ਤੇ ਦੇ ਦੀ, ਉਹ ਨਿਰੁੱਤਰ ਹੋ ਗਿਆ।
ਸਹੀ, ਬਿਲਕੁਲ ਬਿਲਕੁਲ।
ਸ਼ਬਦ ਤਾਂ ਦੇਖੋ ਉਹਦੀ ਬਖਸ਼ਿਸ਼ ਹੈ ਜਿਸ ਦੇ ਸਾਨੂੰ ਲੜ ਲਾਇਆ, ਉਹਦੀ ਅਸੀਂ ਕੀ ਭੇਟਾ ਲੈਣੀ ਤੇ ਕੀ ਕਿਸੇ ਨੇ ਦੇਣੀ।
ਹੂੰ
ਹਾਂ, ਮਾਨ ਸਨਮਾਨ ਜ਼ਰੂਰ, ਜਿੰਨਾ ਅਸੀਂ ਕਰ ਲਈ ਓਨਾ ਹੀ ਥੋੜ੍ਹਾ।
ਜੀ ਬਿਲਕੁਲ ਭਾਈ ਸਾਹਿਬ।
ਇਸ ਕਰਕੇ ਮੇਰੀ ਲਾਈਫ 'ਚ ਮੇਰੇ ਪਿਤਾ ਜੀ ਦੀ ਬਹੁਤ ਵੱਡੀ ਇਹ ਮੈਨੂੰ ਇੰਸਟਰਕਸ਼ਨਸ ਕਹਿ ਲਓ ਵੀ ਇੱਕ ਤਾਂ ਕੀਰਤਨ ਭੇਟਾ ਕਦੀ ਮੰਗ ਕੇ ਨਹੀਂ ਲੈਣੀ, ਦੂਸਰਾ ਕਦੀ ਇਹ ਜਿੱਦ ਕਰਕੇ ਨਹੀਂ ਕੀਰਤਨ ਛੱਡਣਾ ਵੀ ਜੇ ਇੰਨੇ ਪੈਸੇ ਨਹੀਂ ਮਿਲਦੇ ਮੈਂ ਨਹੀਂ ਜੀ ਕਰਨਾ।
ਹੂੰ ਹੂੰ ਜੀ।
ਪਰ ਮੇਰਾ ਖਿਆਲ ਹੈ ਵੀ ਮੈਨੂੰ 91 ਤੋਂ ਮੈਂ ਇਸ ਖੇਤਰ 'ਚ ਆਇਆ, ਤਕਰੀਬਨ 27-28 ਸਾਲ ਹੋ ਗਏ ਆ।
ਹੂੰ
ਗੁਰੂ ਪਾਤਸ਼ਾਹ ਨੇ ਕੋਈ ਕਮੀਆਂ ਨਹੀਂ ਛੱਡੀਆਂ, ਕੋਈ ਮੁਲਕ ਨਹੀਂ ਛੱਡਿਆ ਜਿੱਥੇ ਨਹੀਂ ਗਏ।
ਜੀ। ਭਾਈ ਸਾਹਿਬ, ਬਹੁਤ ਆਨੰਦ ਆ ਰਿਹਾ ਤੁਹਾਡੇ ਨਾਲ ਗੱਲਬਾਤ ਕਰਕੇ, ਔਰ ਸਮਾਂ ਪਰ ਇਜਾਜ਼ਤ ਨਹੀਂ ਦਿੰਦਾ। ਮੇਰਾ ਤੇ ਦਿਲ ਕਰ ਰਿਹਾ ਸੀ ਇਸੇ ਤਰ੍ਹਾਂ ਗੱਲਬਾਤ ਦਾ ਸਿਲਸਿਲਾ ਜਿਹੜਾ ਹੈ ਉਹ ਜੀ ਜਾਰੀ ਰਵੇ।
ਹਾਂਜੀ, ਗੁਰੂ ਬਖਸ਼ਿਸ਼ ਕਰੇ, ਸੀਮਾ ਹੁੰਦੀ ਹਰ ਗੱਲ ਦੀ।
ਅਖੀਰ ਦੇ ਵਿੱਚ ਮੈਂ ਚਾਹਾਂਗਾ ਕਿ ਤੁਸੀਂ ਨੌਜਵਾਨਾਂ ਨੂੰ, ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਦੇਖੋ ਪਾਤਸ਼ਾਹ ਦੀ 550 ਸਾਲਾ ਸ਼ਤਾਬਦੀ ਦਾ ਸਾਲ ਹੈ, ਨੌਜਵਾਨਾਂ ਨੂੰ, ਸਮੁੱਚੀ Sikh ਸੰਗਤ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ ਵੀ ਸਿੱਖੀ ਇੱਕ ਪ੍ਰੈਕਟੀਕਲ ਹੈ। ਸਿੱਖੀ ਕੋਈ ਇਕੱਲੀ ਬੁੱਕਿਸ਼ ਨੌਲੇਜ ਨਹੀਂ ਵੀ ਚਾਰ ਕਿਤਾਬਾਂ ਪੜ੍ਹ ਲਈਆਂ ਜਾਂ ਮੇਰੇ ਵਰਗੇ ਨੇ ਵੱਧ ਪੜ੍ਹ ਲਈਆਂ, ਕਿਸੇ ਨੇ ਘੱਟ ਪੜ੍ਹ ਲਈਆਂ।
ਬਿਲਕੁਲ ਸਹੀ,
ਗੁਰੂ ਪਾਤਸ਼ਾਹ ਨੇ ਸਾਨੂੰ ਸਿੱਖੀ ਵਿੱਚ ਅਮਲੀ ਜਿਹੜਾ ਜੀਵਨ ਹੈ ਨਾ ਉਹ ਸਿਖਾਉਣ ਦੀ ਸਾਨੂੰ ਪਹਿਲੇ ਦਿਨ ਤੋਂ ਹੀ ਸਾਰੀ ਇਹ ਪਹਿਲ ਕੀਤੀ ਹੈ ਅਤੇ ਸਾਨੂੰ ਵੀ ਅਮਲੀ ਜੀਵਨ ਬਣਾਉਣਾ ਚਾਹੀਦਾ। ਬਾਣੀ ਨੂੰ ਮੈਂ ਤਾਂ ਪਿਛਲੇ ਹਫ਼ਤੇ ਵੀ ਇੱਕ ਸਟੇਜ 'ਤੇ ਬੋਲ ਕੇ ਆਇਆ, ਜੇ ਬਹੁਤਾ ਨਹੀਂ ਨਾ ਅਸੀਂ ਸ਼ਤਾਬਦੀ ਨੂੰ ਸਮਰਪਿਤ ਹੋਰ ਨਹੀਂ ਕੁਝ ਕਰ ਸਕਦੇ ਤਾਂ ਇਕੱਲਾ ਜਪਜੀ ਸਾਹਿਬ ਦਾ ਇਹ ਪਾਠ ਅਰਥਾਂ ਸਮੇਤ ਜ਼ਰੂਰ ਪੜ੍ਹਨ ਦੀ ਕੋਸ਼ਿਸ਼ ਕਰੀਏ, ਫਿਰ ਤੇ ਸ਼ਤਾਬਦੀ ਮਨਾਈ ਸਫਲੀ ਹੈ।
ਕਿਆ ਬਾਤ, ਵਾਹ ਵਾਹ
ਇਕੱਲਾ ਪੜ੍ਹਨ ਸੁਣਨ ਤੱਕ ਸੀਮਤ ਨਾ ਰਹਿ ਜਾਈਏ। ਗੁਰੂ ਸਾਹਿਬ ਨੇ ਸਾਨੂੰ Gurbani 'ਚ ਮੈਸੇਜ ਕੀ ਦਿੱਤਾ, ਉਹਨੂੰ ਸਮਝ ਕੇ ਤੇ ਉਹਨੂੰ ਜੀਵਨ 'ਚ ਅਪਣਾਉਣ ਦੀ ਕੋਸ਼ਿਸ਼ ਕਰੀਏ। ਮੇਰਾ ਖਿਆਲ ਆ ਵੀ ਆਪਾਂ ਬਹੁਤ ਸੱਚੀ ਸੁੱਚੀ ਜਿਹੜੀ ਹੈ ਸ਼ਤਾਬਦੀ ਤਾਂ ਹੀ ਮਨਾ ਸਕਾਂਗੇ।
ਜੀ। ਸਾਧ ਸੰਗਤ ਜੀ, ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਕਿ ਅਜਿਹੀਆਂ ਤਜਰਬੇਕਾਰ ਸ਼ਖਸੀਅਤਾਂ ਨੂੰ ਆਪ ਜੀ ਦੇ ਰੂਬਰੂ ਕੀਤਾ ਜਾਵੇ, ਜਿਨ੍ਹਾਂ ਦੀ ਪੰਥ ਨੂੰ, ਕੌਮ ਨੂੰ ਬਹੁਤ ਵੱਡੀ ਦੇਣ ਹੈ ਔਰ ਲਗਾਤਾਰ ਪੰਥਕ ਸੇਵਾਵਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿੰਦੇ ਆ। ਔਰ ਉਮੀਦ ਕਰਦੇ ਹਾਂ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਪਠਾਨਕੋਟ ਵਾਲਿਆਂ ਦੇ ਜ਼ਿੰਦਗੀ ਦੇ ਤਜਰਬੇ ਜਿਹੜੇ ਇਹਨਾਂ ਤੁਹਾਡੇ ਨਾਲ ਸਾਂਝੇ ਕੀਤੇ ਆ, ਉੱਥੇ ਤੁਹਾਨੂੰ ਬਹੁਤ ਜਾਣਕਾਰੀ ਵੀ ਮਿਲੀ ਹੋਵੇਗੀ ਔਰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਹੋਵੇਗਾ। ਇੱਕ ਅਜਿਹੀ ਪਿਆਰੀ ਜਿਹੀ ਅਜੀਜ਼ ਸ਼ਖਸੀਅਤ ਦੇ ਨਾਲ ਅਗਲੇ ਹਫਤੇ ਆਪ ਜੀ ਦੇ ਵਿਸ਼ੇਸ਼ ਪ੍ਰੋਗਰਾਮ Anmol Rattan ਦੇ ਵਿੱਚ ਆਪ ਜੀ ਦੇ ਰੂਬਰੂ ਹੋਵਾਂਗੇ। ਉਦੋਂ ਤੱਕ ਦੇ ਲਈ ਸਾਨੂੰ ਦਿਓ ਜੀ ਇਜਾਜ਼ਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।